ਔਰ ਅੱਠਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਲੀਡ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਅੱਠਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਪਹਿਲੇ ਸਥਾਨ ਦੇ ਉੱਤੇ ਹੈ। ਅੱਠਵੇਂ ਰਾਊਂਡ ਦੇ ਨਤੀਜਿਆਂ ਦੀ ਇਹ ਗੱਲ ਕਰ ਰਹੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਛੱਤੀ ਸੌ ਅਠਾਹਠ ਵੋਟਾਂ ਦੇ ਮਾਰਜਨ ਨਾਲ ਅੱਗੇ ਚੱਲ ਰਹੇ ਔਰ ਟੋਟਲ ਵੋਟ ਵੀਹ ਹਜ਼ਾਰ ਚਾਰ ਸੌ ਚੁਰੰਜਾ ਹੈ ਔਰ ਸੁਖਵਿੰਦਰ ਕੌਰ ਸੋਲਾਂ ਹਜ਼ਾਰ ਸੱਤ ਸੌ ਛਿਆਸੀ ਵੋਟਾਂ ਦੇ ਨਾਲ ਜਿਹੜਾ ਹੈ ਉਹ ਦੂਸਰੇ ਸਥਾਨ ਦੇ ਉੱਤੇ ਚੱਲ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਦਰਮਿਆਨ ਇੱਥੇ ਫਸਵੀਂ ਟੱਕਰ ਨਜ਼ਰ ਆ ਰਹੀ ਹੈ। ਸੁਖਵਿੰਦਰ ਕੌਰ ਕੋਲੇ ਛੱਤੀ ਸੌ ਅਠਾਹਠ ਵੋਟਾਂ ਜਿਹੜੀਆਂ ਘੱਟ ਨੇ, ਜਦੋਂ ਕਿ ਇਹ ਮਾਰਜਨ ਆਮ ਆਦਮੀ ਪਾਰਟੀ ਕਵਰ ਕਰ ਰਹੀ ਹੈ, ਯਾਨੀ ਕਿ ਸਾਢੇ ਤਿੰਨ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਅੱਠਵੇਂ ਰਾਊਂਡ ਦੇ ਵਿੱਚ ਜਿਹੜੀ ਹੈ ਉਹ ਲੀਡ ਬਣਾ ਕੇ ਜਿਹੜੀ ਹੈ ਜਿੱਤ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ। ਅੱਠ ਰਾਊਂਡ ਹਲੇ ਬਾਕੀ ਹੈ, ਅੱਠ ਰਾਊਂਡ ਬਾਕੀ ਹੈ ਔਰ ਇਸ ਕਨਸਟੀਚੁਐਂਸੀ ਦੀ ਜਿਹੜੀ ਤਸਵੀਰ ਦੇ ਮੁਤਾਬਿਕ ਜੇਕਰ ਗੱਲ ਕਰੀਏ ਤੇ ਹਲੇ ਵੀ ਜਿਹੜਾ ਹੈ ਕੋਈ ਵੀ ਇਸ ਨੂੰ ਯਕੀਨੀ ਨਹੀਂ ਕਿਹਾ ਜਾ ਸਕਦਾ ਕਿ ਇਹ ਜਿੱਤ ਹੈ ਜਾਂ ਨਹੀਂ। ਛੇਵੇਂ ਰਾਊਂਡ ਦੇ ਵਿੱਚ ਅੱਠ ਸੌ ਬਾਨਵੇਂ ਦੀ ਲੀਡ ਸੀਗੀ ਹਰਮੀਤ ਸੰਧੂ ਹੋਰਾਂ ਦੀ, ਪਰ ਹੁਣ ਲੀਡ ਜਿਹੜੀ ਹੈ ਲਗਾਤਾਰ ਵੱਧਦੀ ਤੁਰੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਕੁੱਲ ਵੀਹ ਹਜ਼ਾਰ ਚਾਰ ਸੌ ਚੁਰੰਜਾ ਵੋਟਾਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਆਮ ਆਦਮੀ ਪਾਰਟੀ ਹੁਣ ਛੱਤੀ ਸੌ ਤੋਂ ਵਧੇਰੇ ਵੋਟਾਂ ਦੇ ਨਾਲ ਪਹਿਲੇ ਸਥਾਨ ਦੇ ਉੱਤੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਔਰ ਹਰਮੀਤ ਸੰਧੂ ਜਿਹੜੇ ਕਿ ਪਾਰਟੀ ਬਦਲ ਕੇ ਸੱਤਾਧਾਰੀ ਜਮਾਤ ਆਮ ਆਦਮੀ ਪਾਰਟੀ ਨਾਲ ਜੁੜੇ ਸੀ, ਹਾਲਾਂਕਿ ਜਿਹੜੀ ਦੋ ਹਜ਼ਾਰ ਬਾਈ ਦੀ ਚੋਣ ਸੀਗੀ ਕਸ਼ਮੀਰ ਸੋਹਲ ਹੋਰਾਂ ਦੇ ਨਾਲ ਹਰਮੀਤ ਸੰਧੂ ਹੋਰਾਂ ਦੀ ਟੱਕਰ ਸੀ। ਹਰਮੀਤ ਸੰਧੂ ਉਦੋਂ ਦੂਸਰੇ ਸਥਾਨ ਤੇ ਸੀ, ਕਾਫੀ ਵੋਟਾਂ ਜਿਹੜੀਆਂ ਨੇ ਜਦੋਂ ਇਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀਗੇ ਉਦੋਂ ਇਹਨਾਂ ਨੂੰ ਪਈਆਂ ਸੀ। ਤਾਂ ਹੁਣ ਇਸ ਰਾਊਂਡ ਦੇ ਵਿੱਚ ਜੇਕਰ ਅੱਠਵੇਂ ਰਾਊਂਡ ਦੀ ਗੱਲ ਕਰਦੇ ਹਾਂ ਤਾਂ ਇਸ ਦੇ ਅੰਦਰ ਜਿਹੜਾ ਮਨਦੀਪ ਸਿੰਘ ਖਾਲਸਾ ਨੇ, ਜਿਹੜੇ ਕਿ ਪੰਥਕ ਧਿਰਾਂ ਦੇ ਸਾਂਝੇ ਉਮੀਦਵਾਰ ਸੀ, ਉਹਨਾਂ ਦੇ ਖਾਤੇ ਇਕਾਨਵੇਂ ਸੌ ਬਾਹਠ ਵੋਟਾਂ ਨੇ ਔਰ ਜਿਹੜੇ ਕਾਂਗਰਸ ਦੇ ਕੈਂਡੀਡੇਟ ਕਰਨਵੀਰ ਸਿੰਘ ਨੇ ਉਹਨਾਂ ਦੇ ਖਾਤੇ ਜਿਹੜੀਆਂ ਨੇ ਸਤਾਸੀ ਸੌ ਸੱਠ ਵੋਟਾਂ ਆਈਆਂ ਨੇ। ਤਾਂ ਇਹ ਇਸ ਰਾਊਂਡ ਦੇ ਵਿੱਚ ਮਨਦੀਪ ਸਿੰਘ ਨੇ ਕਾਂਗਰਸ ਨੂੰ ਪਛਾੜਿਆ ਹੈ, ਤਾਂ ਇਹ ਵੀ ਇੱਕ ਵੱਡਾ ਉਲਟਫੇਰ ਹੈ। ਹਾਲਾਂਕਿ ਬੀਜੇਪੀ ਨੇ ਆਪਣਾ ਦੋ ਹਜ਼ਾਰ ਵਾਲਾ ਰਿਕਾਰਡ ਜਿਹੜਾ ਹੈ ਉਹ ਤੋੜਿਆ, ਤੇਈ ਸੌ ਦੋ ਵੋਟਾਂ ਜਿਹੜੀਆਂ ਨੇ ਉਹ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਇਸ ਦੇ ਨਾਲ ਬੀਜੇਪੀ ਕਾਫੀ ਪਿੱਛੇ ਚੱਲ ਰਹੀ ਹੈ। ਔਰ ਗਰਾਊਂਡ ਜ਼ੀਰੋ ਤੋਂ ਸਾਡੇ ਪੱਤਰਕਾਰ ਸਰਵਣ ਇਸ ਵੇਲੇ ਬਣੇ ਹੋਏ ਆ। ਸਰਵਣ, ਜਿਹੜੇ ਪੋਲਿੰਗ ਬੂਥ ਤੇ ਤੁਸੀਂ ਮੌਜੂਦ ਹੋ ਔਰ ਅੱਠ ਰਾਊਂਡ ਜਿਹੜੇ ਆ ਪੂਰੇ ਹੋ ਚੁੱਕੇ ਆ, ਅੱਠ ਰਾਊਂਡ ਤੋਂ ਬਾਅਦ ਮਾਹੌਲ ਕੀ ਕੁਝ ਕਹਿ ਰਿਹਾ, ਕਿ ਇਹ ਇਹ ਕੰਸਿਸਟੈਂਸੀ ਬਣੀ ਰਹਿ ਸਕਦੀ ਹੈ? ਕਿੰਨੇ ਪਿੰਡ ਨੇ ਇਸ ਕਨਸਟੀਚੁਐਂਸੀ ਦੇ ਵਿੱਚ ਤੇ ਉਹਨਾਂ ਦੇ ਪੋਲਿੰਗ ਬੂਥ ਦੇ ਮੁਤਾਬਿਕ ਕੀ ਲੀਡ ਤੋੜਨ ਦੇ ਵਿੱਚ ਅਕਾਲੀ ਦਲ ਕਾਮਯਾਬ ਹੋ ਸਕਦਾ ਜਾਂ ਨਹੀਂ?
ਹਾਂ ਬਿਲਕੁਲ ਨਵਜੋਤ, ਜੇਕਰ ਗੱਲ ਕਰੀਏ ਅੱਠਵੇਂ ਰਾਊਂਡ ਦੀ ਤਾਂ ਅੱਠਵੇਂ ਰਾਊਂਡ ਦੇ ਵਿੱਚ ਹਰਮੀਤ ਸਿੰਘ ਸੰਧੂ ਸੱਤਾਧਾਰੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਵੱਡੀ ਲੀਡ ਜਿਹੜੀ ਹੈ ਉਹਨਾਂ ਵੱਲੋਂ ਹਾਸਲ ਕੀਤੀ ਗਈ ਹੈ। ਛੱਤੀ ਸੌ ਅਠਾਹਠ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਔਰ ਵੀਹ ਹਜ਼ਾਰ ਚਾਰ ਸੌ ਚੁਰੰਜਾ ਵੋਟਾਂ ਜਿਹੜੀਆਂ ਨੇ ਹੁਣ ਤੱਕ ਉਹਨਾਂ ਨੂੰ ਪਈਆਂ। ਔਰ ਦੂਸਰੇ ਨੰਬਰ ਤੇ ਹੁਣ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਜਿਹੜੇ ਨੇ ਉਹ ਖਿਸਕ ਕੇ ਦੂਜੇ ਨੰਬਰ ਤੇ ਆ ਗਏ ਨੇ। ਛਿਆਹਠ ਹਜ਼ਾਰ ਸੱਤ ਸੌ ਛਿਆਸੀ ਵੋਟਾਂ ਦੇ ਨਾਲ ਜਿਹੜੇ ਨੇ ਉਹ ਦੂਜੇ ਨੰਬਰ ਤੇ ਚੱਲ ਰਹੇ ਨੇ। ਔਰ ਮਨਦੀਪ ਸਿੰਘ ਖਾਲਸਾ ਜਿਹੜੇ ਲਗਾਤਾਰ ਚੌਥੇ ਨੰਬਰ ਤੇ ਸੀ, ਹੁਣ ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਨੂੰ ਪਛਾੜ ਕੇ ਇਕਾਨਵੇਂ ਸੌ ਬਾਹਠ ਵੋਟਾਂ ਦੇ ਨਾਲ ਤੀਸਰੇ ਨੰਬਰ ਤੇ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਔਰ ਕਾਂਗਰਸ ਦੇ ਕਰਨਵੀਰ ਸਿੰਘ ਜਿਹੜੇ ਨੇ ਫਿਲਹਾਲ ਸਤਾਸੀ ਸੌ ਸੱਠ ਵੋਟਾਂ ਦੇ ਨਾਲ ਚੌਥੇ ਨੰਬਰ ਤੇ ਨਜ਼ਰ ਆ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤੇਈ ਸੌ ਦੋ ਵੋਟਾਂ ਦੇ ਨਾਲ, ਮਹਿਜ਼ ਤੇਈ ਸੌ ਦੋ ਵੋਟਾਂ ਦੇ ਨਾਲ ਇਸ ਵਕਤ ਪੰਜਵੇਂ ਨੰਬਰ ਤੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਫਸਵਾਂ ਮੁਕਾਬਲਾ ਜਿਹੜਾ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਵਿਚਕਾਰ ਚੱਲਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਹਰਮੀਤ ਸਿੰਘ ਸੰਧੂ ਇਸ ਵਕਤ ਅੱਠਵੇਂ ਗੇੜ ਪੂਰਾ ਹੋਣ ਦੇ ਦੌਰਾਨ ਵੀਹ ਹਜ਼ਾਰ ਚਾਰ ਸੌ ਚੁਰੰਜਾ ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਬਣੇ ਹੋਏ ਨੇ ਔਰ ਉਹਨਾਂ ਵੱਲੋਂ ਛੱਤੀ ਸੌ ਅਠਾਹਠ ਵੋਟਾਂ ਦੀ ਲੀਡ ਜਿਹੜੀ ਹਾਸਲ ਕੀਤੀ ਗਈ। ਉੱਥੇ ਸੁਖਵਿੰਦਰ ਕੌਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਸੋਲਾਂ ਹਜ਼ਾਰ ਸੱਤ ਸੌ ਛਿਆਸੀ ਵੋਟਾਂ ਦੇ ਨਾਲ ਦੂਸਰੇ ਨੰਬਰ ਤੇ ਜਿਹੜੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਔਰ ਮਨਦੀਪ ਸਿੰਘ ਖਾਲਸਾ ਜਿਹੜੇ ਕਿ ਪੰਥਕ ਧੜਿਆਂ ਦੇ ਸਾਂਝੇ ਉਮੀਦਵਾਰ ਜਿਹੜੇ ਮੰਨੇ ਜਾ ਰਹੇ ਨੇ, ਇਕਾਨਵੇਂ ਸੌ ਬਾਹਠ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਜਦੋਂ ਪਹਿਲੇ ਤਿੰਨ ਰਾਊਂਡ ਸੀ ਤਾਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੱਗੇ ਚੱਲ ਰਿਹਾ ਸੀ, ਪਰ ਚੌਥੇ, ਪੰਜਵੇਂ, ਛੇਵੇਂ ਤੇ ਸੱਤਵੇਂ ਰਾਊਂਡ ਦੇ ਵਿੱਚ ਲਗਾਤਾਰ ਬੜਤ ਜਿਹੜੀ ਆ ਉਹ ਬਣਾ ਕੇ ਰੱਖੀ ਹੋਈ ਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਔਰ ਵੱਡੀ ਲੀਡ ਜਿਹੜੀ ਹਾਸਲ ਕਰ ਲਈ ਹੈ, ਜਿਸ ਦਾ ਟੁੱਟਣਾ ਜਿਹੜਾ ਹੁਣ ਨਾਮੁਮਕਿਨ ਜਿਹਾ ਲੱਗਦਾ ਹੈ। ਜੀ।
ਜੀ ਸਰਵਣ, ਆਪਾਂ ਗੱਲਬਾਤ ਜਾਰੀ ਰੱਖਾਂਗੇ। ਫਿਲਹਾਲ ਜਿਹੜਾ ਹੈ ਇੱਕ ਵਾਰੀ ਰੁਖ ਬਿਹਾਰ ਦਾ ਕਰਾਂਗੇ, ਕਿਉਂਕਿ ਉੱਤਰ ਪ੍ਰਦੇਸ਼ ਤੇ ਬਿਹਾਰ ਜਿਹੜਾ ਹੈ ਉਹ ਵੱਡੀਆਂ ਸਟੇਟਾਂ ਨੇ ਜਿਹੜੀ ਕਿ ਮੁਲਕ ਦੀ ਸਰਕਾਰ ਤੈਅ ਕਰਦੇ ਆ। ਬਿਹਾਰ ਵਿਧਾਨ ਸਭਾ ਚੋਣਾਂ ਦੇ ਜਿਹੜੇ ਰੁਝਾਨ ਨੇ ਇਸ ਵੇਲੇ ਐਨਡੀਏ ਦੇ ਪੱਖ ਦੇ ਵਿੱਚ ਨਜ਼ਰ ਆ ਰਹੇ ਆ। ਨਤੀਸ਼ ਤੇ ਬੀਜੇਪੀ ਜਿਹੜੇ ਮਿਲ ਕੇ ਚੋਣਾਂ ਲੜ ਰਹੇ ਆ, ਯਾਨੀ ਕਿ ਐਨਡੀਏ ਇੱਕ ਸੌ ਪਚਾਸੀ ਸੀਟਾਂ ਨਾਲ ਅੱਗੇ ਚੱਲ ਰਿਹਾ ਹੈ ਤੇ ਮਹਾਗਠਜੋੜ ਉਨਾਹਠ ਸੀਟਾਂ ਨਾਲ ਦੂਸਰੇ ਸਥਾਨ ਦੇ ਉੱਤੇ ਹੈ। ਸਿਰਫ ਉਨਾਹਠ ਸੀਟਾਂ ਦੇ ਉੱਤੇ ਲੀਡ ਹੈ। ਪਟਨਾ ਦੀ ਪੰਜ ਸੀਟਾਂ ਤੇ ਮਹਾਗਠਜੋੜ ਜਿਹੜਾ ਹੈ ਉਹ ਜ਼ਰੂਰ ਅੱਗੇ ਚੱਲ ਰਿਹਾ ਹੈ ਔਰ ਤੇਜਸਵੀ ਯਾਦਵ ਨੌ ਸੌ ਸੋਲਾਂ ਵੋਟਾਂ ਦੀ ਲੀਡ ਨਾਲ ਅੱਗੇ ਹੈ। ਕੋਈ ਜ਼ਿਆਦਾ ਵੱਡੀ ਲੀਡ ਨਹੀਂ ਹੈ। ਬਿਹਾਰ ਵਿਧਾਨ ਸਭਾ ਚੋਣਾਂ ਮੁਤਲਕ ਜਿਹੜੀ ਵੋਟਾਂ ਦੀ ਗਿਣਤੀ ਜਾਰੀ ਹੈ, ਬਿਹਾਰ ਦੇ ਰੁਝਾਨਾਂ 'ਚ ਐਨਡੀਏ ਇਸ ਵੇਲੇ ਅੱਗੇ ਚੱਲ ਰਿਹਾ ਹੈ।
ਔਰ ਲਗਾਤਾਰ ਤਰਨਤਾਰਨ ਬਾਈਪੋਲ ਦੀ ਗਿਣਤੀ ਚੱਲ ਰਹੀ ਹੈ, ਗਰਾਊਂਡ ਜ਼ੀਰੋ ਸਾਡੀ ਟੀਮਸ ਬਣੀਆਂ ਹੋਈਆਂ ਨੇ। ਸਰਵਣ, ਇੱਕ ਗੱਲ ਬੜੀ ਇੰਪੋਰਟੈਂਟ ਹੈ, ਉਹ ਇਹ ਹੈ ਕਿ ਮਨਦੀਪ ਸਿੰਘ ਹੋਰਾਂ ਦਾ ਨਾਮ ਬਹੁਤ ਗੂੰਜਿਆ ਸੀਗਾ ਔਰ ਸੋਸ਼ਲ ਮੀਡੀਆ ਤੇ ਉੱਤੇ ਵੀ ਬਹੁਤ ਚਰਚਾ ਸੀਗੀ। ਹਾਲਾਂਕਿ ਸੋਸ਼ਲ ਮੀਡੀਆ ਨੂੰ ਉਹਨਾਂ ਐਕਟਿਵਲੀ ਕੰਸੀਡਰ ਨਹੀਂ ਕੀਤਾ ਗਿਆ, ਪਰ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਲੋਕਾਂ ਨੇ ਮੰਨਿਆ ਸੀਗਾ ਕਿ ਹਾਂ, ਵਾਕਿਆ ਹੀ ਸੋਸ਼ਲ ਮੀਡੀਆ ਜਿਹੜਾ ਹੈ ਉਹ ਇੱਕ ਭਰੋਸੇਯੋਗ ਪਲੇਟਫਾਰਮ ਹੈ। ਪਰ ਮਨਦੀਪ ਸਿੰਘ ਹੋਰਾਂ ਦੀ ਜਿੰਨੀ ਵੱਡੀ ਤਾਦਾਦ ਦੇ ਵਿੱਚ ਆਵਾਜ਼ ਉੱਠੀ, ਉਹ ਉਨਾ ਵੱਡਾ ਨਤੀਜਿਆਂ ਦੇ ਵਿੱਚ, ਰੁਝਾਨਾਂ ਦੇ ਅੰਦਰ ਉਹ ਚੀਜ਼ ਨਜ਼ਰ ਨਹੀਂ ਆ ਰਹੀ। ਹਾਲਾਂਕਿ ਕਾਂਗਰਸ ਨੂੰ ਉਹਨਾਂ ਨੇ ਜ਼ਰੂਰ ਅੱਠਵੇਂ ਰਾਊਂਡ ਦੇ ਵਿੱਚ ਪਛਾੜਿਆ, ਪਰ ਜਿੱਤ ਦੇ ਨੇੜੇ ਨਜ਼ਰ ਨਹੀਂ ਆ ਰਹੇ।
ਹਾਂ ਬਿਲਕੁਲ ਨਵਜੋਤ, ਇਸ ਵਕਤ ਅੱਠਵੇਂ ਦੌਰ ਦੀ ਗੇੜ ਦੀ ਜਿਹੜੀ ਗਿਣਤੀ ਹੈ ਉਹ ਹੋ ਚੁੱਕੀ ਹੈ, ਪਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਇਸ ਵਕਤ ਮਨਦੀਪ ਸਿੰਘ ਖਾਲਸਾ ਤੀਸਰੇ ਨੰਬਰ ਤੇ ਨਜ਼ਰ ਆ ਰਹੇ ਨੇ, ਜਦਕਿ ਸਵੇਰ ਤੋਂ ਪੰਜਵੇਂ ਨੰਬਰ ਤੇ ਜਿਹੜੇ ਬਣੇ ਹੋਏ ਸੀ। ਇੱਕ ਤਰ੍ਹਾਂ ਦੇ ਨਾਲ ਵੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਤੋਂ ਜਿਹੜੇ ਆ ਉਹ ਇਸ ਵਕਤ ਵੱਡੀ ਲੀਡ ਦੇ ਨਾਲ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਦੇ ਨਾਲ ਮੁਕਾਬਲਾ ਜਿਹੜਾ ਆਮ ਆਦਮੀ ਪਾਰਟੀ ਤੇ ਮਨਦੀਪ ਸਿੰਘ ਖਾਲਸਾ ਦੇ ਵਿਚਕਾਰ ਪ੍ਰਮੁੱਖ ਤੌਰ ਤੇ ਮੰਨਿਆ ਜਾ ਰਿਹਾ ਸੀ, ਉਸ ਨੂੰ ਕਿਤੇ ਨਾ ਕਿਤੇ ਜਿਹੜੀ ਆ ਵੋਟਾਂ ਜਿਹੜੀਆਂ ਨੇ ਜਦੋਂ ਗਿਣਤੀ ਸ਼ੁਰੂ ਹੋਈ ਤਾਂ ਇਸ ਨੂੰ ਕਾਫੀ ਜਿਹੜਾ ਝਟਕਾ ਲੱਗਾ, ਕਿਉਂਕਿ ਲੋਕਾਂ ਦਾ ਵੀ ਇਹੀ ਕਹਿਣਾ ਸੀਗਾ ਕਿ ਇਸ ਵਾਰ ਟੱਕਰ ਜਿਹੜੀ ਆ ਮਨਦੀਪ ਸਿੰਘ ਖਾਲਸਾ ਤੇ ਸੱਤਾਧਾਰੀ ਪਾਰਟੀ ਦੇ ਉਮੀਦਵਾਰ ਦੇ ਵਿਚਕਾਰ ਹੀ ਜਿਹੜੀ ਆ ਉਹ ਰਹਿਣ ਵਾਲੀ ਹੈ। ਠੀਕ ਹੈ, ਸੱਤਾਧਾਰੀ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਹਰਮੀਤ ਸਿੰਘ ਸੰਧੂ, ਤਿੰਨ ਜਿਹੜੇ ਗੇੜ ਹੋਏ, ਜਿਹੜੇ ਰਾਊਂਡ ਹੋਏ, ਉਹਨਾਂ ਦੇ ਵਿੱਚ ਬੇਸ਼ੱਕ ਪਿੱਛੇ ਚੱਲਦੇ ਹੋਏ ਨਜ਼ਰ ਆਏ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਤੋਂ, ਪਰ ਹੁਣ ਲਗਾਤਾਰ ਚੌਥੇ ਰਾਊਂਡ ਤੋਂ ਜਿਸ ਤਰ੍ਹਾਂ ਦੇ ਨਾਲ ਬੜਤ ਬਣਾਈ ਹੋਈ ਹੈ ਤਾਂ ਵੱਡੀ ਲੀਡ ਹਾਸਲ ਕਰ ਚੁੱਕੇ ਨੇ। ਪਰ ਉਧਰ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹ ਉੱਪਰ ਜ਼ਰੂਰ ਆਏ ਨੇ, ਦੋ ਪਾਇਦਾਨ ਉੱਪਰ ਜ਼ਰੂਰ ਆਏ ਨੇ। ਕਾਂਗਰਸ ਦੇ ਉਮੀਦਵਾਰ ਨੂੰ ਉਹਨਾਂ ਨੇ ਪਛਾੜਿਆ ਔਰ ਕੁੱਲ ਮਿਲਾ ਕੇ ਵੇਖਿਆ ਜਾਏ ਤਾਂ ਭਾਜਪਾ ਦੇ ਉਮੀਦਵਾਰ ਤੋਂ ਪਹਿਲਾਂ ਹੀ ਉੱਪਰ ਚੱਲ ਰਹੇ ਸਨ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਜਿਵੇਂ ਤੀਸਰੇ ਨੰਬਰ ਤੇ ਨੇ, ਪਰ ਅਜੇ ਫਰਕ ਵੱਡਾ ਗਿਆਰਾਂ ਹਜ਼ਾਰ ਦੋ ਸੌ ਬਿਆਸੀ ਵੋਟਾਂ ਦਾ ਜਿਹੜਾ ਫਰਕ ਹੈ, ਜਿਹੜਾ ਕਿ ਪੂਰਾ ਨਹੀਂ ਹੋਣ ਵਾਲਾ। ਫਿਲਹਾਲ ਜੇਕਰ ਗੱਲ ਕਰੀਏ ਤਾਂ ਇਸ ਵਕਤ ਫਸਵੀਂ ਟੱਕਰ ਜਿਹੜੀ ਹੈ, ਅੱਠਵਾਂ ਗੇੜ ਪੂਰਾ ਹੋਣ ਦੇ ਦੌਰਾਨ ਫਸਵੀਂ ਟੱਕਰ ਜਿਹੜੀ ਹੁਣ ਤੱਕ ਦੇਖਣ ਨੂੰ ਮਿਲੀ ਹੈ, ਉਹ ਸਿਰਫ ਸੱਤਾਧਾਰੀ ਪਾਰਟੀ ਦੇ ਜਿਹੜੇ ਉਮੀਦਵਾਰ ਹਰਮੀਤ ਸਿੰਘ ਸੰਧੂ ਤੇ ਸੁਖਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਦੇ ਵਿਚਕਾਰ ਹੀ ਦੇਖਣ ਨੂੰ ਮਿਲੀ ਹੈ। ਬੇਸ਼ੱਕ ਇਹ ਸ਼ੁਰੂ ਤੋਂ ਕਿਹਾ ਜਾਂਦਾ ਰਿਹਾ ਕਿ ਜਿਹੜਾ ਤਰਨਤਾਰਨ ਹਲਕਾ ਪੰਥਕ ਹਲਕਾ ਹੈ, ਪਰ ਕਿਤੇ ਨਾ ਕਿਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਪੰਥ ਦੇ ਨਾਂ ਤੇ ਵੋਟ ਮੰਗੀ, ਮਨਦੀਪ ਸਿੰਘ ਖਾਲਸਾ ਤੇ ਉਸ ਦੀਆਂ ਸਹਿਯੋਗੀ ਪਾਰਟੀਆਂ ਨੇ ਵੀ ਪੰਥ ਦੇ ਨਾਂ ਤੇ ਵੋਟ ਮੰਗੀ, ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਪੰਥਕ ਵੋਟ ਜਿਹੜੀ ਆ ਉਹ ਧੜਿਆਂ ਦੇ ਵਿੱਚ ਵੰਡੀ ਗਈ, ਜਿਸ ਦੇ ਚੱਲਦਿਆਂ ਕਿਤੇ ਨਾ ਕਿਤੇ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਤੇ ਮਨਦੀਪ ਸਿੰਘ ਨੂੰ ਹੀ ਹੋਇਆ। ਉਧਰ ਦੂਸਰੇ ਪਾਸੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਲਗਾਤਾਰ ਤਿੰਨ ਵਾਰ ਜਿਵੇਂ ਜਿਹੜੇ ਵਿਧਾਇਕ ਰਹੇ ਤਰਨਤਾਰਨ ਤੋਂ, ਉਸ ਤੋਂ ਬਾਅਦ ਜਿਹੜਾ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਵੀ ਅਕਾਲੀ ਦਲ ਦੀਆਂ ਪੱਕੀਆਂ ਵੋਟਾਂ ਜਿਹੜੀਆਂ ਉਹਦੇ ਨਾਲ ਇਹ ਤਿੰਨਾਂ ਜਿਹੜੇ।
ਅੱਛਾ ਸਰਵਣ, ਇੱਕ ਗੱਲ ਹੋਰ ਬੜੀ ਵਿਚਾਰਨ ਵਾਲੀ, ਬੜੀ ਜ਼ਰੂਰੀ ਹੈ, ਕਿਉਂਕਿ ਜਿਹੜੀ ਬੀਜੇਪੀ ਹੈ, ਉਹਦੇ ਵੱਲੋਂ ਵਾਰ-ਵਾਰ ਜਿਹੜੀਆਂ ਸਟੇਟਮੈਂਟਸ ਅਕਾਲੀ ਦਲ ਮੁਤਲਕ, ਯਾਨੀ ਕਿ ਅਕਾਲੀ ਦਲ ਬਾਦਲ ਮੁਤਲਕ ਦਿੱਤੀਆਂ ਗਈਆਂ ਕਿ ਉਹ ਉਹਨਾਂ ਦੇ ਨਾਲ ਚੋਣਾਂ ਲੜਨ ਦੇ ਰਾਹ ਦੇ ਵਿੱਚ ਨਹੀਂ ਹੈ, ਔਰ ਜਿਸ ਤਰੀਕੇ ਨਾਲ ਇੱਥੇ ਮਨਦੀਪ ਸਿੰਘ ਹੋਰਾਂ ਦੇ ਵੱਲੋਂ ਜਿੰਨੀਆਂ ਵੋਟਾਂ ਹਾਸਲ ਕੀਤੀਆਂ ਗਈਆਂ ਨੇ ਅੱਠਵੇਂ ਰਾਊਂਡ ਤੱਕ, ਕੀ ਪੰਜਾਬ ਦੇ ਸਿਆਸੀ ਗੱਠਜੋੜ ਦੇ ਨਵੇਂ ਸਮੀਕਰਨ ਨਜ਼ਰ ਆ ਰਹੇ ਹੈ? ਹੋ ਸਕਦਾ ਹੈ ਕਿ ਬੀਜੇਪੀ ਜਿਹੜੀ ਹੈ ਉਹ ਇਸ ਨਵੇਂ ਪੰਥਕ ਧਿਰ ਦੇ ਨਾਲ ਜਾਵੇ, ਔਰ ਜੇਕਰ ਜੇ ਹੁਣ ਤੱਕ ਇਹਨਾਂ ਦਾ ਜੋੜ ਕਰ ਲਈਏ ਤਾਂ ਇਹ ਕਾਂਗਰਸ ਨੂੰ ਵੀ ਪਿੱਛੇ ਛੱਡਦੇ ਆ ਔਰ ਇਹ ਤੀਜਾ ਸਥਾਨ ਹਾਸਲ ਕਰਦੇ ਆ। ਤਾਂ ਮਤਲਬ ਇਹ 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 ਜਿਹੜੇ ਅੱਜ ਦੇ ਰੁਝਾਨ ਨੇ ਇਸ ਵੱਲ ਵੀ ਇਸ਼ਾਰਾ ਕਰ ਰਹੇ ਆ।
ਹਾਂ ਬਿਲਕੁਲ ਨਵਜੋਤ, ਹੋ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਭਾਜਪਾ ਦਾ ਗੱਠਜੋੜ ਰਿਹਾ ਤੇ ਹੁਣ ਵੇਖਿਆ ਜਾਵੇ ਤਾਂ ਤੀਸਰਾ ਜਿਹੜਾ ਪੰਥਕ ਮੋਰਚਾ ਕਹਿ ਲਈਏ ਤੇ ਜਿਹੜਾ ਉੱਭਰ ਕੇ ਸਾਹਮਣੇ ਆਇਆ, ਮਨਦੀਪ ਸਿੰਘ ਖਾਲਸਾ ਜਿਹੜੇ ਨੇ ਇਸ ਵਕਤ ਤੀਸਰੇ ਨੰਬਰ ਤੇ ਨਜ਼ਰ ਆ ਰਹੇ ਨੇ। ਜੇਕਰ ਸੋਲਾਂ ਰਾਊਂਡ ਗੇਟ ਦੀ ਗਿਣਤੀ ਹੋਣ ਤੋਂ ਬਾਅਦ ਵੀ ਮਨਦੀਪ ਸਿੰਘ ਖਾਲਸਾ ਤੀਜੇ ਨੰਬਰ ਤੇ ਰਹਿੰਦੇ ਨੇ ਤਾਂ ਭਾਜਪਾ ਜਿਹੜੀ ਆ ਹੋ ਸਕਦਾ ਵਿਚਾਰ ਜ਼ਰੂਰ ਕਰ ਸਕਦੀ ਹੈ, ਪਰ ਇਸ ਦੇ ਜਿਹੜੇ ਨੇ ਅਜੇ ਕਾਰਨ ਜਿਹੜੇ ਨੇ ਬਹੁਤ ਘੱਟ ਜਾਪਦੇ ਨੇ। ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਜ਼ਰੂਰ ਲੱਗੇਗਾ, ਕਿਉਂਕਿ ਜਿਹੜੀਆਂ ਜਿਮਨੀ ਚੋਣਾਂ ਨੇ ਪੰਜਾਬ ਦੀਆਂ ਪੂਰੀਆਂ ਜਿਹੜੀਆਂ ਆਉਣ ਵਾਲੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਤੇ ਵੱਡਾ ਅਸਰ ਜਿਹੜਾ ਛੱਡ ਕੇ ਜਾਣਗੀਆਂ। ਜੇਕਰ ਹਰਮੀਤ ਸਿੰਘ ਸੰਧੂ ਇਸ ਦੇ ਵਿੱਚ ਜਿਹੜੇ ਨੇ ਹੋਰ ਵੀ ਵੱਡੀ ਲੀਡ ਦੇ ਨਾਲ ਜਿੱਤ ਦਰਜ ਕਰਦੇ ਨੇ ਤਾਂ ਇਹ ਕੁੱਲ ਮਿਲਾ ਕੇ ਵੇਖਿਆ ਜਾ ਸਕਦਾ ਕਿ ਬੇਸ਼ੱਕ ਆਮ ਆਦਮੀ ਪਾਰਟੀ ਦੇ ਵੱਲੋਂ ਅਕਾਲੀ ਦਲ ਦੇ ਉਮੀਦਵਾਰ ਦੀ ਵਰਤੋਂ ਕੀਤੀ ਗਈ ਹੈ, ਵਿਰੋਧ ਦੇ ਬਾਵਜੂਦ ਆਪਣੀ ਪਾਰਟੀ ਦੇ ਵੀ ਕੁਝ ਮੈਂਬਰਾਂ ਦਾ ਵਿਰੋਧ ਕਰਨਾ ਪਿਆ ਸੀਗਾ, ਪਰ ਫਿਰ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਵਰਤੋਂ ਕੀਤੀ ਹੈ ਤਾਂ ਜੇਕਰ ਵੱਡੀ ਲੀਡ ਦੇ ਨਾਲ ਸੱਤ ਅੱਠ ਹਜ਼ਾਰ ਦੀ ਲੀਡ ਦੇ ਨਾਲ ਵੀ ਜਿੱਤ ਦਰਜ ਕਰ ਲੈਂਦੇ ਤਾਂ ਵੱਡੀ ਪ੍ਰਾਪਤੀ ਜਿਹੜੀ ਆਮ ਆਦਮੀ ਪਾਰਟੀ ਦੀ ਕਿਹਾ ਜਾਵੇਗਾ। ਉਧਰ ਦੂਸਰੇ ਪਾਸੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਲਗਾਤਾਰ ਪੰਜਾਬ ਦੇ ਵਿੱਚ ਡਿੱਗਦਾ ਜਾ ਰਿਹਾ ਸੀ, ਤਾਂ ਹੁਣ ਜਿਵੇਂ ਦੂਸਰੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਆਉਂਦਾ ਤਾਂ ਕਿਤੇ ਨਾ ਕਿਤੇ ਉਹ ਜਿਹੜੀ ਵੋਟ ਬੈਂਕ ਆ ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਬੈਂਕ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਹੋ ਸਕਦਾ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਜਿਵੇਂ ਮਨਦੀਪ ਸਿੰਘ ਖਾਲਸਾ ਪੰਥਕ ਧੜਾ ਕਹਿ ਲਈਏ ਉਹ ਤੀਜੇ ਨੰਬਰ ਤੇ ਆਉਂਦੇ ਨੇ ਤਾਂ ਇੱਕ ਨਵਾਂ ਕੰਪੀਟੀਟਰ ਜਿਹੜਾ ਮੈਦਾਨ ਦੇ ਵਿੱਚ ਆ ਗਿਆ। ਔਰ ਕੁੱਲ ਮਿਲਾ ਕੇ ਵੀਹ ਸੌ ਸਤਾਈ ਦੀਆਂ ਜਿਹੜੀਆਂ ਚੋਣਾਂ ਹੋਣਗੀਆਂ ਉਸ ਦੇ ਵਿੱਚ ਵੱਡਾ ਤੇ ਦਿਲਚਸਪ ਮੁਕਾਬਲਾ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਮਨਦੀਪ ਸਿੰਘ ਖਾਲਸਾ ਤੱਕ ਹੀ ਗੱਲ ਸਿਮਟ ਕੇ ਨਹੀਂ ਰਹਿ ਜਾਵੇਗੀ ਜਦੋਂ ਵੀਹ ਸੌ ਸਤਾਈ ਦੀਆਂ ਚੋਣਾਂ ਹੋਣਗੀਆਂ।
ਠੀਕ ਹੈ ਸਰਵਣ, ਬਣੇ ਰਹਿਣਾ। ਇਸ ਵੇਲੇ ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਾਂਗੇ। ਔਰ ਇਹ ਉਲਟ ਫੇਰ ਨਜ਼ਰ ਆ ਰਿਹਾ ਕਿ ਕਾਂਗਰਸ ਨੂੰ ਪਛਾੜ ਦਿੱਤਾ ਹੈ। ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਖਾਲਸਾ ਨੇ ਅੱਠਵੇਂ ਰਾਊਂਡ ਦੇ ਵਿੱਚ ਆਪਣੀ ਥੋੜੀ ਜਿਹੀ ਲੀਡ ਬਣਾਈ ਹੈ, ਪਰ ਉਹ ਲੀਡ ਆਮ ਆਦਮੀ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਮੁਤਾਬਕ ਕਾਫੀ ਘੱਟ ਹੈ, ਪਰ ਕਾਂਗਰਸ ਤੋਂ ਇਸ ਵੇਲੇ ਅੱਗੇ ਨਿਕਲ ਗਿਆ। ਕਾਂਗਰਸ ਨੂੰ ਵਾਰਿਸ ਪੰਜਾਬ ਦੇ ਤੇ ਪੰਥਕ ਧਿਰਾਂ ਦੇ ਸਪੋਰਟ ਨਾਲ ਖੜੇ ਮਨਦੀਪ ਸਿੰਘ ਖਾਲਸਾ ਨੇ ਕਰਨਵੀਰ ਬੁਰਜ ਨੂੰ ਜਿਹੜਾ ਹੈ ਉਹ ਪਛਾੜ ਦਿੱਤਾ ਹੈ। ਕਰਨਵੀਰ ਬੁਰਜ ਹੋਰਾਂ ਨੂੰ ਹੁਣ ਤੱਕ ਸਤਾਸੀ ਸੌ ਸੱਠ ਵੋਟਾਂ ਨਿਕਲੀਆਂ ਨੇ ਅੱਠਵੇਂ ਰਾਊਂਡ ਤੱਕ।
ਜਦੋਂ ਕਿ ਇਸ ਰੁਝਾਨ ਦੇ ਅੰਦਰ ਮਨਦੀਪ ਸਿੰਘ ਖਾਲਸਾ ਲੀਡ ਲੈ ਕੇ ਕਾਂਗਰਸ ਨੂੰ ਪਛਾੜ ਕੇ ਜਿਹੜਾ ਹੈ ਅੱਠਵੇਂ ਰਾਊਂਡ ਦੇ ਵਿੱਚ ਅੱਗੇ ਜਾ ਚੁੱਕੇ ਹੈ। ਔਰ ਮਨਦੀਪ ਸਿੰਘ ਖਾਲਸਾ ਦੇ ਨਾਲ ਉਹਨਾਂ ਸਾਰੀ ਪੰਥਕ ਧਿਰਾਂ, ਜਿਹਦੇ ਵਿੱਚ ਮਾਨ ਅਕਾਲੀ ਦਲ ਵੀ ਹੈ, ਜਿਹਦੇ ਵਿੱਚ ਨਵਾਂ ਅਕਾਲੀ ਦਲ ਵੀ ਹੈ, ਉਹ ਇਕਾਨਵੇਂ ਸੌ ਬਾਹਠ ਵੋਟਾਂ ਦੇ ਨਾਲ ਜਿਹੜਾ ਹੈ ਹੁਣ ਕਾਂਗਰਸ ਨੂੰ, ਬੀਜੇਪੀ ਨੂੰ ਪਛਾੜ ਕੇ ਜਿਹੜਾ ਹੈ ਤੀਜਾ ਸਥਾਨ ਮੱਲਦੇ ਹੋਏ ਇਹਨਾਂ ਚੋਣਾਂ ਦੇ ਵਿੱਚ ਨਜ਼ਰ ਆ ਰਹੇ ਹੈ। ਔਰ ਇਸ ਦੇ ਨਾਲ ਹੀ ਸਰਵਣ ਸਾਡੇ ਨਾਲ ਲਗਾਤਾਰ ਗਰਾਊਂਡ ਜ਼ੀਰੋ ਤੋਂ ਬਣੇ ਆ। ਸਰਵਣ, ਆਪਾਂ ਇਹੀ ਇਸੇ ਗੱਲ ਦਾ ਜ਼ਿਕਰ ਕਰ ਰਹੇ ਸੀਗੇ, ਤਾਂ ਜਿਵੇਂ ਇਹਨਾਂ ਰੁਝਾਨਾਂ ਦੇ ਵਿੱਚ ਤੀਜਾ ਸਥਾਨ ਦੇ ਉੱਤੇ ਉਹਨਾਂ ਪੰਥਕ ਧਿਰਾਂ ਦਾ ਆਉਣਾ, ਕੀ ਪੰਜਾਬ ਦੇ ਦੋ ਹਜ਼ਾਰ ਸਤਾਈ ਦਾ ਜਿਹੜਾ ਸਿਆਸੀ ਧਰਾਤਲ ਹੋਏਗਾ ਉਹਦੇ ਉੱਤੇ ਕੋਈ ਨਵੀਂ ਸੂਬਾਈ ਪਾਰਟੀ ਜਿਹੜੀ ਆ ਆਪਣੀ ਹੋਂਦ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ?
ਬਿਲਕੁਲ ਨਵਜੋਤ, ਜੇਕਰ ਗੱਲ ਕਰੀਏ ਤਾਂ ਜਦੋਂ ਅੰਮ੍ਰਿਤਪਾਲ ਚੋਣਾਂ ਦੇ ਵਿੱਚ ਚੋਣ ਲੜੇ ਸੀ ਤਾਂ ਵੱਡੇ ਰਿਕਾਰਡ ਤੋੜ ਫਰਕ ਦੇ ਨਾਲ ਉਹਨਾਂ ਨੇ ਜਿੱਤ ਦਰਜ ਕੀਤੀ ਸੀ। ਤਾਂ ਲਗਾਤਾਰ ਹੁਣ ਦੂਸਰੀ ਵਾਰ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਜੇਕਰ ਮੌਕਾ ਮਿਲਿਆ ਤਾਂ ਵਾਰਿਸ ਪੰਜਾਬ ਨੇ ਆਪਣਾ ਉਮੀਦਵਾਰ ਮਨਦੀਪ ਸਿੰਘ ਦੇ ਰੂਪ ਦੇ ਵਿੱਚ ਉਤਾਰਿਆ। ਮਨਦੀਪ ਸਿੰਘ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਸੰਦੀਪ ਸਿੰਘ ਦੇ ਭਰਾ ਨੇ, ਜਿਸ ਦੇ ਵੱਲੋਂ ਸੁਧੀਰ ਸੂਰੀ ਦਾ ਜਿਹੜਾ ਕਤਲ ਕੀਤਾ ਗਿਆ ਸੀ, ਤਾਂ ਵਾਰਿਸ ਪੰਜਾਬ ਨੇ ਜਿਹੜਾ ਇਹਨਾਂ ਨੂੰ ਚੁਣਿਆ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਧੜੇ ਨੇ ਵੀ ਇਸ ਦੀ ਖੁੱਲ੍ਹ ਕੇ ਸਪੋਰਟ ਕੀਤੀ ਤੇ ਨਾਲ ਹੀ ਹੋਰ ਹੀ ਕਈ ਪੰਥਕ ਧਿਰਾਂ ਜਿਹੜੀਆਂ ਇਹਨਾਂ ਦੀ ਸਪੋਰਟ ਦੇ ਵਿੱਚ ਸਾਹਮਣੇ ਆਈਆਂ। ਹੁਣ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਨੂੰ ਪਛਾੜਿਆ, ਕਿਉਂਕਿ ਪ੍ਰਮੁੱਖ ਤੌਰ ਤੇ ਟੱਕਰ ਜੇਕਰ ਵੇਖੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਕਿਸੇ ਰੇਸ ਦੇ ਵਿੱਚ ਹੀ ਨਹੀਂ ਸੀ। ਟੱਕਰ ਜਿਹੜੀ ਆ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੇਖੀ ਜਾ ਰਹੀ ਸੀ ਜਾਂ ਫਿਰ ਮਨਦੀਪ ਸਿੰਘ ਦੇ ਵਿਚਕਾਰ ਦੇਖੀ ਜਾ ਰਹੀ ਸੀ, ਪਰ ਸ਼੍ਰੋਮਣੀ ਅਕਾਲੀ ਦਲ ਨੇ ਇੱਕਦਮ ਬਾਜੀ ਮਾਰੀ, ਦੂਜੇ ਨੰਬਰ ਤੇ ਆਇਆ, ਪਰ ਕਾਂਗਰਸ ਜਿਹੜੀ ਆ ਮਨਦੀਪ ਸਿੰਘ ਖਾਲਸਾ ਤੋਂ ਜਿਹੜੀ ਆ ਉਹ ਪਛੜਦੀ ਹੋਈ ਨਜ਼ਰ ਆਈ। ਤਾਂ ਕਿਤੇ ਨਾ ਕਿਤੇ ਜਿਹੜੀਆਂ ਕਾਂਗਰਸ ਦੀਆਂ ਕਈ ਨਲਾਇਕੀਆਂ ਕਹਿ ਲਈਏ ਤਾਂ ਉਹ ਸਾਹਮਣੇ ਆਈਆਂ, ਜਿਵੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਬਿਆਨਬਾਜ਼ੀ ਕੀਤੀ ਗਈ, ਉਸ ਦਾ ਵੀ ਰੋਸ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ। ਜਦੋਂ ਜਿਸ ਦਿਨ ਇਲੈਕਸ਼ਨ ਸੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਖੁੱਲ੍ਹ ਕੇ ਇਹ ਗੱਲ ਕਹੀ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਹਨਾਂ ਸ਼ਬਦਾਂ ਦਾ ਪ੍ਰਯੋਗ ਕੀਤਾ ਜਿਨ੍ਹਾਂ ਸ਼ਬਦਾਂ ਦਾ ਪ੍ਰਯੋਗ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ, ਪਰ ਉਹ ਸ਼ਬਦ ਜਿਹੜੇ ਸੀਗੇ ਉਹ ਕਿਤੇ ਨਾ ਕਿਤੇ ਕਾਂਗਰਸ ਨੂੰ ਖਿੱਚ ਕੇ ਚੌਥੇ ਨੰਬਰ ਤੇ ਲੈ ਗਏ ਨੇ। ਹੋ ਸਕਦਾ ਕਿ ਕਾਂਗਰਸ ਬੜਤ ਬਣਾ ਲਵੇ, ਪਰ ਬਹੁਤੇ ਚਾਂਸ ਜਿਹੜੇ ਆ ਉਹ ਨਹੀਂ ਲੱਗਦੇ। ਪਰ ਜੇਕਰ ਮਨਦੀਪ ਸਿੰਘ ਖਾਲਸਾ ਤੀਜੇ ਨੰਬਰ ਤੇ ਆ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬੜਬੋਲਾਪਨ ਜਿਹੜਾ ਉਹ ਕਾਂਗਰਸ ਨੂੰ ਵੱਡੀ ਢਾਹ ਲਾਉਂਦਾ ਹੋਇਆ ਜ਼ਰੂਰ ਤਰਨਤਾਰਨ ਦੇ ਵਿੱਚ ਨਜ਼ਰ ਆਇਆ। ਬਿਆਨਬਾਜ਼ੀ ਕੀਤੀ ਗਈ, ਬੂਟਾ ਸਿੰਘ ਦੇ ਖਿਲਾਫ ਅਪਸ਼ਬਦ ਵਰਤੇ ਗਏ, ਦੋ ਬੱਚਿਆਂ ਦੇ ਜੂੜੇ ਫੜ ਕੇ ਮਜ਼ਾਕਨੁਮਾ ਜਿਹੜਾ ਬਿਆਨ ਜਾਰੀ ਕੀਤਾ ਗਿਆ। ਉਸ ਤੋਂ ਬਾਅਦ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ, ਕਿਉਂਕਿ ਲੋਕਾਂ ਕੋਲ ਇੱਕੋ ਇੱਕ ਨਵਜੋਤ ਤਰੀਕਾ ਹੁੰਦਾ ਕਿ ਆਪਣੀ ਵੋਟ ਦੇ ਜ਼ਰੀਏ ਹੀ ਲੋਕ ਜਿਹੜੇ ਨੇ ਉਹ ਆਪਣਾ ਜਿਹੜਾ ਉਹ ਜਵਾਬ ਦਿੰਦੇ ਨੇ। ਲੋਕਾਂ ਨੇ ਹੁਣ ਵੋਟ ਦਿੱਤੀ ਹੈ, ਜਵਾਬ ਦਿੱਤਾ, ਖਿੱਚ ਕੇ ਕਾਂਗਰਸ ਨੂੰ ਚੌਥੇ ਨੰਬਰ ਤੇ ਲੈ ਆਏ ਨੇ। ਔਰ ਆਉਣ ਵਾਲੀਆਂ ਵੀਹ ਸੌ ਸਤਾਈ ਚੋਣਾਂ ਦੇ ਵਿੱਚ ਇੱਕ ਤਾਂ ਧੜੇਬੰਦੀ ਕਾਂਗਰਸ ਨੂੰ ਜਿਹੜੀ ਹੈ ਉਹ ਜਿਹੜੀ ਹੈ ਤੰਗ ਪਰੇਸ਼ਾਨ ਕਰੇਗੀ, ਔਰ ਦੂਸਰੇ ਜਿਹੜੇ ਬੇਤੁਕੇ ਬਿਆਨ ਇਹਨਾਂ ਲੀਡਰਾਂ ਵੱਲੋਂ ਦਿੱਤੇ ਜਾਂਦੇ ਨੇ ਇਹ ਵੱਡੀ ਮੁਸੀਬਤ ਦੇ ਵਿੱਚ ਕਾਂਗਰਸ ਨੂੰ ਜਿਹੜੇ ਉਹ ਪਾ ਸਕਦੇ ਨੇ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ।
ਜੀ ਠੀਕ ਹੈ ਸਰਵਣ, ਤੁਸੀਂ ਗਰਾਊਂਡ ਜ਼ੀਰੋ ਤੋਂ ਇਹ ਪਲ ਪਲ ਦੀ ਅਪਡੇਟ ਜ਼ਰੂਰ ਸਾਂਝੀ ਕਰਦੇ ਰਹਿਣਾ। ਨੌਵੇਂ ਗੇੜ ਦੇ ਵੀ ਰੁਝਾਨ ਜਿਹੜੇ ਆ ਉਹਨਾਂ ਦੇ ਹੁਣ ਤੱਕ ਜਿਹੜਾ ਕੁਝ ਵੋਟ ਕਿਹਦੇ ਖਾਤੇ ਦੇ ਵਿੱਚ ਗਈ ਉਹ ਦੱਸਾਂਗੇ। ਗੁਰਪ੍ਰੀਤ ਸਿੰਘ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਆ। ਗੁਰਪ੍ਰੀਤ ਜੀ, ਤੁਹਾਡਾ Rozana Spokesman ਦੇ ਉੱਤੇ ਸਵਾਗਤ ਹੈ।